ਤੁਹਾਨੂੰ ਸ਼ਰਮ ਆਣੀ ਚਾਹੀਦੀ, ਨਾਲ VLOGS ਦੇਖਦੇ ਹੋ, ਨਾਲ ਗਲਤ ਕਮੈਂਟ ਕਰਦੇ ਹੋ।
ਹੂੰ, ਬਿਲਕੁਲ ਸਹੀ ਗੱਲ ਹੈ।
ਮੈਂ ਤਾਂ ਇਹੋ ਜਿਹੇ ਬੰਦੇ ਨੂੰ ਕਹਾਂਗਾ, ਭਰਾ ਜਾਂ ਭੈਣ, ਤੂੰ ਜੋ ਵੀ ਹੈ, ਅਨਸਬਸਕ੍ਰਾਈਬ ਵਾਲਾ ਬਟਨ ਨੱਪ ਤੇ ਤੁਰਦੇ ਬਣੋ।
ਹਾਂ।
ਇਬਾਦਤ ਬਾਰੇ ਕੋਈ ਬੋਲੂਗਾ ਤਾਂ ਹਲੇ ਮੈਂ ਪਿਆਰ ਨਾਲ ਬੋਲ ਰਿਹਾ, ਉਸ ਤੋਂ ਬਾਅਦ ਫਿਰ ਮੇਰਾ ਪਿਆਰ ਨਾਲ ਨਹੀਂ ਬੋਲੂੰਗਾ, ਨਾਮ ਲੈ ਲੈ ਕੇ ਮੈਂ ਬੋਲੂੰਗਾ ਤੇ ਫਿਰ ਬੜਾ ਗਲਤ ਬੋਲੂੰਗਾ ਜੇ ਮੇਰੀ ਕੁੜੀਆ ਬਾਰੇ ਕਿਸੇ ਨੇ ਕੁਝ ਬੋਲਿਆ, ਮੈਂ ਸਿੱਧਾ ਕਹਿਣਾ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਅਸੀਂ ਵੀ ਬਹੁਤ ਵਧੀਆ ਹਾਂ। ਅੱਜ ਸਵੇਰੇ ਸਵੇਰੇ ਇਬਾਦਤ ਦਾ ਤੇ ਉਹਦੀ ਮੰਮੀ ਦਾ ਯੁੱਧ ਛਿੜ ਰਿਹਾ ਹੈ। ਪੂਰਾ ਜਿੱਦਮ ਜਿੱਦ ਚੱਲੀ ਹੈ ਜੀ ਯੁੱਧ ਪੂਰਾ, ਥੋੜ੍ਹੀ ਮਤਲਬ ਪੌਣਾ ਘੰਟਾ ਯੁੱਧ ਚੱਲਿਆ ਤੇ ਆਖਿਰਕਾਰ ਇਬਾਦਤ ਦੀ ਮੰਮੀ ਜਿੱਤ ਗਈ ਯੁੱਧ, ਇਬਾਦਤ ਉਹ ਯੁੱਧ ਹਾਰ ਗਈ। ਉਹ ਯੁੱਧ ਕੀ ਸੀ? ਇਬਾਦਤ ਨੂੰ ਰਾਗੀ ਦੀ ਇੱਕ ਹਲਵਾ ਬਣਾ ਕੇ ਦਿੱਤਾ ਸੀ ਉਹਦੀ ਮੰਮੀ ਨੇ ਤੇ ਇਬਾਦਤ ਨੇ ਉਹ ਖਾਣ ਤੋਂ ਮਨਾ ਕਰ ਦਿੱਤਾ ਤੇ ਇਬਾਦਤ ਦੀ ਮੰਮ- ਇਬਾਦਤ ਦੀ ਮੰਮੀ ਕਹਿੰਦੀ ਕਿ ਇਹ ਮਜਾਲ ਹੈ ਕਿ ਮੈਂ ਤੈਨੂੰ ਨਾ ਖਵਾਵਾਂ। ਫਿਰ ਉਹ ਸਾਰਾ ਖਵਾ ਕੇ ਹਟੇ। ਹੁਣ ਸਾਡਾ ਪਹਿਲਵਾਨ ਚਿੱਤ ਹੋ ਗਏ, ਆਰਾਮ ਨਾਲ ਆਪਣੀ ਕੁਰਸੀ ਤੇ ਬੈਠਾ ਹੋਇਆ ਹੈ। ਇਹ ਪਹਿਲਵਾਨ ਚਿੱਤ ਹੋ ਗਿਆ ਜੀ ਆਪਣੀ ਮੰਮੀ ਦੇ ਹੱਥੋਂ, ਇਹਨੂੰ ਇਹਦੀ ਮੰਮੀ ਨੇ ਖਵਾ ਦਿੱਤਾ ਖਾਣਾ। ਇਹ ਪਹਿਲਵਾਨ ਹੁਣ ਹੱਸਦਾ ਵੀ ਨਹੀਂ ਪਿਆ ਕਿਉਂਕਿ ਹਾਰ ਗਿਆ ਹੈ। ਹਾਰੇ ਪਹਿਲਵਾਨ ਕਿੱਥੇ ਹੱਸਦੇ ਨੇ? ਇਹ ਹਾਰ ਗਿਆ ਪਹਿਲਵਾਨ ਆਪਣੀ ਮੰਮੀ ਦੇ ਹੱਥੋਂ ਕਿਉਂਕਿ ਇਹਨੇ ਇੱਕ ਕੋਲੀ ਭਰ ਕੇ ਇੱਕ ਸੂਜੀ ਦਾ ਨਹੀਂ, ਰਾਗੀ ਦੀ ਖੀਰ, ਰਾਗੀ ਦਾ ਹਲਵਾ ਖਾਧਾ ਹੈ। ਮੈਂ ਦੱਸਣ ਡਿਆ, ਦੋ ਪਹਿਲਵਾਨਾਂ ਦੀ ਲੜਾਈ ਹੋਈ, ਪੌਣੇ ਘੰਟਾ ਚੱਲਿਆ ਯੁੱਧ। ਹੁਣ ਇਹ ਹੱਸਣ ਨਹੀਂ ਡਿਆ ਪਹਿਲਵਾਨ, ਹੱਸ ਲੈ, ਕੋਈ ਗੱਲ ਨਹੀਂ, ਅਗਲੀ ਵਾਰ ਜਿੱਤ ਲਈ, ਅਗਲੀ ਵਾਰ ਜਿੱਤ ਜੀ। ਹਾਂ, ਸਹੀ ਗੱਲ ਏ। ਇਹ ਨਾ ਰਾਤ ਨਾ ਅਸੀਂ ਨਾ ਬਨਾਨਾ ਸ਼ੇਕ ਬਣਾਇਆ, ਵੈਸੇ ਤਾਂ ਪੀਣਾ ਨਹੀਂ ਚਾਹੀਦਾ ਰਾਤ ਨੂੰ, ਅਸੀਂ ਮਨ ਕਰ ਗਿਆ, ਰੋਟੀ ਰੂਟੀ ਕੁਛ ਨਹੀਂ ਖਾਧੀ ਤੇ ਥੋੜਾ ਜਿਹਾ ਮੈਂ ਇੱਕ ਚਮਚ ਨਾਲ ਦਿੱਤਾ। ਓ ਹੋ ਹੋ, ਜਿਹੜਾ ਨੇ ਉਹ ਖਾਧਾ, ਰੌਲਾ ਪਾਇਆ ਉਹ ਖਾਣ ਵਾਸਤੇ, ਮਤਲਬ ਪੀਣ ਵਾਸਤੇ ਬਨਾਨਾ ਸ਼ੇਕ। ਓਏ ਹੋਏ ਹੋਏ, ਤੁਸੀਂ ਮੈਂ ਵੀਡੀਓ ਕਲਿੱਪ ਲਾਣਾ, ਤੁਸੀਂ ਦੇਖੋ ਪਹਿਲਾਂ।
ਇਹ ਕੀ ਹੋਣ ਡਿਆ ਇਬਾਦਤ?
ਕੋਰੀ ਮੇਰੇ ਤੋਂ ਅੱਛਾ ਅੱਛਾ।
ਦੁੱਧ ਤੇਰੇ ਕੋਲ ਪੀਤਾ ਨਹੀਂ ਜਾਂਦਾ ਤੇ ਬਨਾਨਾ ਸ਼ੇਕ ਦੇ ਵੇ ਫੱਟੇ ਚੱਕੀ ਫਿਰਦੀ ਆ। ਬਸ ਕਰ।
ਅੱਛਾ ਅੱਛਾ।
ਵੇ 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 ਵੇ, ਤੈਨੂੰ ਜਿਹੜਾ ਬਨਾਨਾ ਸ਼ੇਕ ਸਵਾਦ ਲੱਗ ਗਿਆ।
ਇਹਨੂੰ ਸਵਾਦ ਹੀ ਪਹਿਲੀ ਵਾਰ ਪੀਤਾ ਇਹਨੇ ਬਣਾ।
ਦੁੱਧ ਕਿੰਨੇ ਪੀਣਾ ਹੁੰਦਾ? ਹੁਣੇ ਰਾਈਸ ਬਣਾ ਕੇ ਦਿੱਤੇ, ਉਹ ਰਾਈਸ ਤੂੰ ਖਾਦੇ ਨਹੀਂ ਆ ਹੈ। ਉਦੋਂ ਤਾਂ ਕਹਿੰਦੀ ਮੇਰਾ ਢਿੱਡ ਭਰ ਗਿਆ। ਉਹ
ਇਹਦੇ ਚ ਇਹਦੇ ਚ ਨਹੀਂ, ਇਹਦੇ ਚ, ਇੱਧਰ ਚ, ਇਹਦੇ ਚ।
ਨੱਕ ਚ ਮਾਰੀ ਜਾਂਦੀ ਆ।
ਨਾ ਬੁਲਾਓ, ਨਾ ਬੁਲਾਓ ਮੇਰੇ ਪੁੱਤ ਨੂੰ, ਪੀ ਲੈਣ ਦੋ। ਓਏ ਆ ਤੇਰੀ ਖਤਮ ਹੋ ਗਿਆ ਬਾਤ,
ਚਲੋ ਮੂੰਹ ਸੋਫ ਕਿਤੇ ਆਵਾਂ ਇਹਦਾ। ਬਸ ਫਿਨਿਸ਼ ਆ, ਖਤਮ।
ਫਿਨਿਸ਼। ਲਾਸਟ ਚ ਮੈਂ ਥੋੜਾ ਜਿਹਾ ਪੀ ਲਾ, ਚੱਲ।
ਚਲੋ ਜੀ, ਫਿਨਿਸ਼ ਫਿਨਿਸ਼ ਹੋ ਗਿਆ।
ਫਿਨਿਸ਼।
ਵੈਰੀ ਗੁੱਡ, ਮੇਰੇ ਪੁੱਤ ਨੇ ਛਾਲੀ ਗਲਾਸੀ ਪੀ ਲਈ। Very good, clapping clapping. ਗੁਗਲੂ ਮੁਗਲੂ ਮੇਰਾ ਪੁੱਪੜੂ,
ਚਲੋ ਮੈਂ ਮੂੰਹ ਧੋ ਕੇ ਆਈ, ਮੰਮਾ ਮੂੰਹ ਧੋਂਦੇ ਨੇ ਹੁਣ, ਠੀਕ ਆ?
ਮੇਰਾ ਪੁੱਤ, ਮੇਰਾ ਪਿਆਰਾ ਸੋਨਾ ਕਾਕਾ। ਦੀਦੀ ਤਾਂ ਨਹੀਂ ਭਰੀ ਹਲੇ ਦੁੱਧ ਪੀਣਾ ਹੋਰ ਤੁਸੀਂ? ਆਹ ਦੇਖੋ ਵੀ ਇਹਨੇ ਪੂਰਾ ਖਿੱਚ ਰੱਖਿਆ ਸੀ ਕੰਮ ਨਾ, ਮੈਂ ਤਾਂ ਪੀਣਾ ਹੀ ਪੀਣਾ, ਇਹਦਾ ਗਲਾਸ ਖਤਮ ਹੋ ਗਿਆ ਮੇਰੇ ਵਾਲਾ। ਹਲੇ ਖਤਮ ਨਹੀਂ ਹੋਈ ਇਹਦੀ।
ਨਾ ਹੁਣ ਰੋਗੀ ਦੇਖੀ ਹੁਣ।
ਨਾ ਕਿਉਂ ਨਾ ਖਾਣੀ ਤਾਂ ਪੈਣੀ, ਥੋੜੀ ਜਿਹੀ ਰਹਿ ਗਈ ਏ। ਖਾ ਖਾ ਖਾ, ਤੈਨੂੰ ਤਾਂ ਟਾਈਮ ਦਿੱਤੀ ਸੀ, ਟਾਈਮ ਪਲੀਜ਼, ਬ੍ਰੇਕ ਮਿਲੀ ਸੀ ਪੁੱਤ ਤੈਨੂੰ।
ਹਾਂ ਆਹੋ ਤੇ
ਇਸ ਮਾਮਲੇ 'ਚ ਮੈਂ ਤੇਰੇ ਨਾਲ ਨਹੀਂਗਾ, ਬਾਕੀ ਸਾਰੇ ਮਾਮਲੇ 'ਚ ਤੇਰੇ ਨਾਲ ਆ। ਨਾ ਜੀ ਨਾ, ਨਾ ਜੀ ਨਾ, ਇਹ ਯੁੱਧ ਤਾਂ ਇਦਾਂ ਹੀ ਚੱਲੇਗਾ। ਜੁੰਡੀ ਵੇ ਕਿੱਡੀ ਕਰੀ ਫਿਰਦੀ ਐ।
ਆਹੋ, ਹੁਣ ਢਿੱਡ ਭਰ ਗਿਆ ਵਾ,
ਜੁੰਡੀ ਨੰਬਰ ਇੱਕ, ਜੁੰਡੀ ਨੰਬਰ ਦੋ। ਹਾਂਜੀ ਖਾਓ, ਮੈਂ ਨਹੀਂ ਦੇਣਾ ਸਾਥ ਇਸ ਮਾਮਲੇ 'ਚ ਤੁਹਾਡਾ, ਬਾਕੀ ਕੰਮਾਂ 'ਚ ਮੈਂ ਤੁਹਾਡੇ ਨਾਲ ਆ।
ਹੁਣ ਇਹਨੂੰ ਨੀਂਦ ਦੀਆਂ ਗਸ਼ੀਆਂ ਪੈਣੀਆਂ ਖਾ ਪੀ ਨਾ ਸ਼ੁਰੂ ਹੋ ਜਾਂਦੇ ਨੇ।
ਨੀਂਦ ਆ ਰਹੀ ਆ ਚਿੜੀ ਦੀ, ਆ ਚਿੜੀ, ਖਾਣਾ ਤਾਂ ਪੈਣਾ ਮੇਰੇ ਪੁੱਤ।
ਆ ਉਹ ਤੇਰੀ,
ਇਹ ਤੇ ਕੁਰਸੀ ਕਹਿੰਦੀ ਮੈਨੂੰ ਫਸਾ ਲਿਆ ਕੁਰਸੀ ਦੇ ਵਿੱਚ, ਇੱਧਰ ਉੱਧਰ ਹੁੰਦੀ ਤਾਂ ਮੈਂ ਡਿੱਗ ਜਾਣਾ ਸੀ ਆਰਾਮ ਨਾਲ।
ਇਸ ਤੋਂ ਲੰਬੀ ਨਹੀਂ ਹੁੰਦੀ ਕੁਰਸੀ ਇਹ ਹੋਰ।
ਨਾ ਇਬਾਦਤ ਕਰੇ ਤੁਸੀਂ ਨਹੀਂ ਬੇਟਾ, ਮੈਂ ਵੀ ਆ ਖਾ ਰਿਹਾ। ਇਹ ਸੂਜੀ ਦਾ ਨਾ, ਸੂਜੀ ਦਾ ਉਪਮਾ ਬਣਾ ਕੇ ਖਾ ਰਿਹਾ, ਦੇਖ ਲੈ ਤੇਰੇ ਨਾਲ ਨਾਲ ਮੈਂ ਵੀ ਖਾ ਰਿਹਾ, ਪਰ ਮੈਂ ਤਾਂ ਬੜੇ ਸ਼ੌਂਕ ਨਾਲ ਖਾਣਾ।
ਆ ਥੋੜਾ ਟਾਈਮ ਨਹੀਂ, ਇਹਦਾ ਵੀ ਉਪਮਾ ਸਟਾਰਟ ਹੋ ਜਾਣਾ।
ਹਾਂ, ਉਪਮਾ ਸ਼ੁਰੂ ਹੋ ਜਾਣਾ ਤੇਰਾ ਵੀ, ਟੈਨਸ਼ਨ ਨਾ ਲੈ ਤੂੰ, ਤੇਰਾ ਵੀ ਬਸ ਥੋੜਾ ਕਰੀਏ ਉਪਮਾ ਉਪਮਾ ਸਟਾਰਟ। ਹਾਂ ਅੱਛਾ ਅੱਛਾ,
ਕੁਐਸਚਨ ਨਹੀਂ ਕੁਛ।
ਇਹਨੂੰ ਕੋਲ ਕੁਛ ਤਾਂ ਹੋ ਗਈ, ਇਹਨੂੰ ਪਤਾ ਹੁਣ ਮੈਨੂੰ ਸਵਾਏਗਾ ਮੇਰਾ ਬਾਪੂ। ਹਾਏ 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 ਹਾਏ, ਮੈਂ ਲੋਤੀ ਕਾਲ ਬਾਬੂ, ਪੇਟ ਹੋ ਜਿਓ। ਸੋਨਾ ਪਹਿਲਾਂ, ਪਹਿਲਾਂ ਸੋਨਾ ਹੈ, ਸੋਨਾ ਹੈ। ਕਿਰਨ ਮੈਂ ਸਵਾ ਦਾਂ ਫਿਰ ਪਹਿਲਾਂ? ਨਹੀਂ ਫਿਰ ਯਾਰ ਮੈਨੂੰ ਦੇਖੇ ਨਹੀਂ ਜਾਣ ਡਿਆ ਕੋਲ ਹੈ। ਸਾ ਮੈਂ ਇੱਕ ਵਾਰੀ ਦੇਖਦਾ ਜੇ ਖੇਡਦੀ ਠੀਕ ਨਹੀਂ, ਮੈਂ ਸਵਾ ਦਾਂਗਾ ਫਿਰ ਇਹਨੂੰ। ਹੈ ਮੇਰਾ ਬਾਬੂ, ਆਏ ਹਾਏ ਆਏ ਹਾਏ ਆਏ ਹਾਏ ਹਾਏ। ਤਾਂ ਸਵਾਨਾ ਥੋੜਾ ਜਿਹਾ ਪਹਿਲਾਂ।
ਇਹਨੇ ਅੱਜ ਰੱਜ ਕੇ ਨੀਂਦ ਪੂਰੀ ਕੀਤੀ ਹੈ।
ਓਏ ਹੋਏ,
ਇੰਨਾ ਸੁੱਤੀ, ਇੰਨਾ ਸੁੱਤੀ, ਉੱਠੀ ਨਹੀਂ ਅੱਜ।
ਅੱਜ ਪਹਿਲਵਾਨ ਹਾਰ ਗਿਆ ਨਾ, ਚਿੱਤ ਹੋ ਗਿਆ ਪਹਿਲਵਾਨ।
ਅੱਜ ਭਲਵਾਨ ਖਾ ਪੀ ਕੇ ਢਹਿ ਗਿਆ।
ਹਾਂ, ਕੂ ਕੂਕੀਆਂ ਚੜਾ ਲਈਆਂ ਨੇ।
ਕੂਕੀਆਂ ਚੜੀਆਂ ਅੱਜ ਪੂਰੀਆਂ ਇਹਨੂੰ। ਵੇਖ ਹੁਣੇ ਉੱਠੀ ਆ, ਮੁੱਧੀ ਸਿੱਧੀ ਹੋ ਗਈ, ਕਦੀ ਇੱਧਰ ਨੂੰ, ਕਦੀ ਇੱਧਰ ਨੂੰ, ਕਦੀ ਇੱਧਰ ਨੂੰ, ਪਾਸੇ ਵੱਟੀ ਜਾਵੇ।
ਹੂੰ
ਪਰ ਮੈਂ ਲੱਗ ਗਈ ਸੀ, ਫਿਰ ਮੈਂ ਥਾਪੜਾ ਦੇ ਜਾਂਦੀ ਸੀ, ਤਾਂ ਕਰਕੇ ਸੁੱਤੀ ਰਹੀ, ਨਹੀਂ ਤੇ ਇਹਨੇ ਉੱਠ ਜਾਣਾ ਸੀ ਹੁਣ ਤੂੰ।
ਹੂੰ ਹੂੰ
ਬੜੇ ਚਿਰ ਦੀ ਉੱਠੀ ਹੋਣਾ ਸੀ ਇਹਨੇ ਹੁਣ ਨੂੰ।
ਹੂੰ ਉਹੀ ਹੈ ਨਾ, ਜਦੋਂ ਉੱਠਣ ਲੱਗੇ ਥੋੜਾ ਥਾਪੜਾ ਦੇ ਦੋ ਫਿਰ ਸੋ ਜਾਂਦੀ ਹੈ।
ਫਿਰ ਸੌ ਜਾਂਦੀ ਹੈ।
ਬੱਚੇ ਨੂੰ ਇਹ ਹੁੰਦਾ ਨਾ ਮੇਰੇ ਨਾਲ ਕੋਈ ਸੁੱਤਾ ਹੈ, ਤਾਂ ਫਿਰ ਵੀ ਹੈਗੇ ਨੇ ਮੰਮੀ ਪਾਪਾ ਨਾਲ, ਤਾਂ ਫਿਰ ਸੋ ਜਾਂਦੇ ਨੇ।
ਹੂੰ। ਤੇ ਮੈਨੂੰ ਨਾ ਸੱਚ ਚੇਤਾ ਆ ਗਿਆ, ਮੈਂ ਮਤਲਬ ਅਸੀਂ ਪਹਿਲਾਂ ਵੀ ਗੱਲ ਕਰਨੀ ਸੀ ਵੈਸੇ ਮੈਂ, ਬਟ ਮੈਨੂੰ ਇਹ ਸੀ ਕਿ ਆਪਾਂ ਆਪਣਾ ਮਤਲਬ ਯਾਤਰਾ ਗੁਰੂ ਮਹਾਰਾਜ ਦਾ ਜਿਹੜਾ ਟ੍ਰਿਪ ਸੀ ਸਾਡਾ। ਓਏ
ਕਰ ਕਰਤਾ ਕਰਤਾ ਉਹੀ ਕੰਮ, ਕਰਤਾ ਕਰਤਾ ਉਹੀ ਕੰਮ ਜਿੱਤੋਂ ਮੈਂ ਡਰਦਾ ਸੀ।
ਹੋਰ ਯਾਰ, ਇਹ ਕੀ ਕੀਤਾ ਇਬਾਦਤ?
ਇੱਧਰ ਲਿਆਓ ਇਹਨੂੰ, ਇਹਨੇ ਨਾ ਉੱਤੇ ਸ਼ੀਸ਼ਾ ਨਾ ਮਰਾ ਲਿਆ ਆਪਣੇ।
ਨਹੀਂ, ਉਹ ਥੋੜਾ ਹਟਵਾਵਾ, ਮੈਂ ਗੈਸ ਬੰਦ ਕਰ ਲਵਾਂ ਫਿਰ। ਆਈ ਇੱਕ ਮਿੰਟ ਚ ਬਸ।
ਇਬਾਦਤ, ਓ ਪਾਪਾ, ਇਧਰ ਆਓ, ਇਧਰ ਆ ਜਾਓ, ਆ ਜਾਓ, ਆ ਜਾਓ, ਆ ਜਾਓ ਸੋਹਣੇ, ਆ ਜਾਓ, ਮੰਮਾ ਡਾਂਟਣਗੇ।
ਇਬਾਦਤ।
ਪਾਪਾ ਅੱਜ ਅੱਜ।
ਤੇ ਮੈਂ ਕਹਿਣ ਲੱਗੀ ਸੀ ਕਿ ਮੈਂ ਮਤਲਬ ਗੱਲ ਆਪਾਂ ਕਰਨੀ ਹੀ ਵੈਸੇ ਆਪਾਂ ਮ, ਮਤਲਬ ਉਹ ਜੋ ਵੀ ਚੀਜ਼ ਸੀ ਆਪਾਂ ਪਹਿਲਾਂ ਕਾਫੀ ਟਾਈਮ ਤੋਂ ਪੜ੍ਹੀ ਹੋਈ ਚੀਜ਼ ਆ, ਤੇ ਬਟ ਇਹ ਹੀ ਕਿ ਆਪਾਂ ਘਰੇ ਜਾਈਏ, ਆਰਾਮ ਨਾਲ ਬਹਿ ਕੇ ਗੱਲ ਕਰਾਂਗੇ।
ਹੂੰ
ਗੱਲ ਇਦਾਂ ਵਾ ਕਿ ਅਹ, ਸਾਨੂੰ ਵੈਸੇ ਉਹਨਾਂ ਚੀਜ਼ਾਂ ਨਾਲ ਫਰਕ ਨਹੀਂ ਪੈਂਦਾ ਹੈਗਾ। ਤੇ ਜੇ ਅਹ, ਜਿਹੜੇ ਵੀ ਲੋਕ ਕਮੈਂਟ ਕਰਦੇ ਆ, ਨੈਗੇਟਿਵ ਕਮੈਂਟ ਕਰਦੇ ਆ, ਵੈਸੇ ਤਾਂ ਸਾਨੂੰ ਮਤਲਬ ਨੜਿੰਨਵੇਂ ਪਰਸੈਂਟ ਸਾਨੂੰ ਪੋਜ਼ਿਟਿਵ ਕਮੈਂਟ ਆਉਂਦੇ ਨੇ, ਆਪਾਂ ਐਵੇਂ ਝੂਠ ਬੋਲੀਏ। ਇੱਕ ਪਰਸੈਂਟ ਜਿਹੜੇ ਨੈਗੇਟਿਵ ਲੋਕ ਕਰਦੇ ਆ, ਉਹ ਉਹਨਾਂ ਨੇ ਨਾ ਹਟਣਾ ਵਾ, ਉਹਨਾਂ ਨੇ ਕ- ਉਹਨਾਂ ਨੇ ਵਲੌਗ ਵੀ ਦੇਖਣੇ ਆ ਔਰ ਨੈਗੇਟਿਵ ਕਮੈਂਟ ਵੀ ਕਰਨਾ ਵਾ। ਚਲੋ ਮੈਂ ਇਹ ਚੀਜ਼ ਕਹਿੰਦੀ ਆ, ਤੁਸੀਂ ਸਾਡੇ ਤੇ ਨੈਗੇਟਿਵ ਕਮੈਂਟ ਕਰ ਲਓ, ਮੇਰੇ ਤੇ ਕਰ ਲਓ, ਸ਼ਿੱਪੀ ਤੇ ਕਰ ਲਓ, ਪਰ ਜਿਹੜੀ ਸਾਡੀ ਬੇਟੀ ਆ, ਇਬਾਦਤ ਆ, ਉਹਨੂੰ ਤਾਂ ਦੁਨੀਆਦਾਰੀ ਦਾ ਕੋਈ ਪਤਾ ਨਹੀਂ, ਉਹ ਅਜੇ ਅੱਠ ਮਹੀਨਿਆਂ ਦੀ ਆ, ਹਨਾ। ਤੁਸੀਂ ਮਤਲਬ ਆਪਣੀ ਇੱਕ ਜਿਹੜੀ ਅੰਦਰ ਦੀ ਇੱਕ ਖੁੰਦਕ ਕੱਢਣ ਵਾਸਤੇ ਇੱਕ ਬੱਚੇ ਨੂੰ ਜ਼ਰੀਆ ਬਣਾਉਂਦੇ ਹੋ, ਹਨਾ, ਵੀ ਬੱਚੇ ਨੂੰ ਆਪਾਂ ਅਹ, ਬੱਚੇ ਦੇ ਉੱਤੇ ਕੁਝ ਗਲਤ ਬੋਲਾਂਗੇ ਤੇ ਇਹਨਾਂ ਨੂੰ ਮਿਰਚਾਂ ਲੱਗਣਗੀਆਂ, ਹਨਾ, ਕੁਛ ਇਦਾਂ ਦਾ ਇਹਨਾਂ ਨੂੰ ਹਰਟ ਹੋਊਗਾ।
ਹੂੰ ਗਲਤ ਬੋਲੀਏ,
ਹਰਟ ਤਾਂ ਸਾਨੂੰ ਹੁੰਦਾ ਹੈ, ਅਸੀਂ ਐਵੇਂ ਝੂਠ ਨਹੀਂ ਬੋਲਦੇ, ਕਿਉਂਕਿ ਜਦੋਂ ਬੇਬੀ ਨੂੰ ਲੈ ਕੇ, ਬਟ ਫਿਰ ਅਸੀਂ ਕਹਿੰਦੇ ਹਾਂ ਕਿ ਕੋਈ ਗੱਲ ਨਹੀਂ, ਉਹ ਸਾਡਾ ਸਿੰਘ ਸ਼ਹੀਦਾਂ ਬਾਬਾ ਹਨੂਮਾਨ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇਹ ਦਾਤ ਦਿੱਤੀ ਆ ਨਾ, ਅਸੀਂ ਖੁਦ ਦਾਤ ਮੰਗੀ ਆ, ਆਪਾਂ ਇਹ ਝੋਲੀ ਅੱਡ ਕੇ ਇਬਾਦਤ ਦੀ ਧੀ ਦੀ ਦਾਤ ਮੰਗੀ ਸੀ, ਠੀਕ ਆ। ਕਿਸੇ ਨੇ ਕਮੈਂਟ ਕੀਤਾ ਸੀ ਇਹ ਵਾਲਾ ਕਿ ਤੁਹਾਡੀ ਇਬਾਦਤ ਜਮਾ ਸੋਹਣੀ ਨਹੀਂ ਹੈਗੀ, ਗੁੱਸਾ ਨਾ ਕਰਿਓ, ਅਹ ਪਤਾ ਨਹੀਂ don't like.
ਪਤਾ ਨਹੀਂ don't mind, ਕਰਨਾ ਕਰ ਜੋ, ਗੁੱਸਾ ਨਹੀਂ, ਗੁੱਸਾ ਕਰ ਲਓ, ਕੋਈ ਚੱਕਰ ਨਹੀਂ ਕਹਿੰਦਾ।
ਆਹੋ ਹਾਂ ਹਾਂ ਸੱਚ, ਉਹਨਾਂ ਨੇ ਕਿਹਾ ਸੀ ਕਿ ਤੁਹਾਡੀ ਇਬਾਦਤ ਜਮਾ ਸੋਹਣੀ ਨਹੀਂ ਹੈਗੀ, ਗੁੱਸਾ ਕਰਨਾ ਕਰ ਲਓ, ਡੋਂਟ ਪਤਾ ਨਹੀਂ, ਹਾਂ ਇਦਾਂ ਦਾ ਕੁਝ ਸੀ ਉਹਨਾਂ ਨੇ ਕਮੈਂਟ ਕੀਤਾ।
ਪਤਾ ਨਹੀਂ ਕੁਝ ਲਿਖਿਆ ਹੋਇਆ ਸੀ। ਹੂੰ
ਤੇ ਠੀਕ ਆ ਜੀ, ਤੁਹਾਨੂੰ ਨਹੀਂ ਸੋਹਣੀ ਲੱਗਦੀ, it's okay, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ ਜੇ ਤੁਹਾਨੂੰ ਨਹੀਂ ਸੋਹਣੀ ਲੱਗਦੀ।
ਹੂੰ ਹੂੰ
ਹਰ ਇੱਕ ਮਾਂ ਪਿਓ ਲਈ ਉਹਦਾ ਬੱਚਾ ਚਾਹੇ ਜਿੱਦਾਂ ਦਾ ਮਰਜ਼ੀ ਹੋਵੇ, ਰੰਗ ਰੂਪ ਹੋਵੇ, ਅਮ ਵੇਖੋ ਪ੍ਰਮਾਤਮਾ ਦੇ ਬਣਾਏ ਹੋਏ ਨੇ ਰੰਗ ਨੇ, ਠੀਕ ਆ, ਤਾਂ ਮਾਂ ਪਿਓ ਲਈ ਉਹ ਬੱਚਾ ਬਹੁਤ ਸੋਹਣਾ ਹੁੰਦਾ ਵਾ, ਠੀਕ ਆ ਨਾ।
ਹੂੰ
ਤੁਹਾਨੂੰ ਨਹੀਂ ਸੋਹਣਾ ਲੱਗਦਾ, ਸਾਨੂੰ ਫਰਕ ਨਹੀਂ ਪੈਂਦਾ ਹੈਗਾ।
ਹੂੰ ਬੱਚਾ, ਕਿਰਨ ਨੇ ਸਹੀ ਗੱਲ ਕਹੀ ਏ, ਬੱਚਾ ਸਲੇਰ ਹੈ, ਗੋਰਾ ਹੈ ਜਾਂ ਜਿਵੇਂ ਦਾ ਵੀ ਏ, ਨੈਣ ਨਕਸ਼ ਕਿਵੇਂ ਦੇ ਨੇ, ਯਾਰ ਮਾਂ ਪਿਓ ਲਈ ਉਹਦਾ ਬੱਚਾ ਨਾ ਉਹਦੇ ਜਿਗਰ ਦਾ ਟੁਕੜਾ ਹੁੰਦਾ ਹੈ, ਉਹਦੇ ਲਈ ਪੂਰੀ ਦੁਨੀਆ ਹੁੰਦਾ ਉਹਦਾ ਬੱਚਾ। ਸੋ ਦੇਖੋ ਵੀਰੇ, ਇਹ ਤਾਂ ਆਪਣੀ ਤੁਹਾਡੀ, ਜਿਹਨੇ ਵੀ ਕਮੈਂਟ ਕੀਤਾ ਉਹ ਤੁਹਾਡੀ ਚੋਇਸ ਹੈ, ਤੁਹਾਨੂੰ ਨਾ ਦੇਖਿਓ ਯਾਰ ਵੀ ਵਲੋਗ, ਤੁਹਾਨੂੰ ਸ਼ਰਮ ਆਣੀ ਚਾਹੀਦੀ ਨਾਲ ਵਲੋਗ ਦੇਖਦੇ ਹੋ, ਨਾਲ ਗਲਤ ਕਮੈਂਟ ਕਰਦੇ ਹੋ।
ਹੂੰ, ਬਿਲਕੁਲ ਸਹੀ ਗੱਲ ਆ।
ਮੈਂ ਤਾਂ ਇਹੋ ਜਿਹੇ ਬੰਦੇ ਨੂੰ ਕਹਾਂਗਾ, ਭਰਾ ਜਾਂ ਭੈਣ ਤੂੰ ਜੋ ਵੀ ਹੈ, ਅਨਸਬਸਕ੍ਰਾਈਬ ਵਾਲਾ ਬਟਨ ਨੱਪ ਤੇ ਤੁਰਦੇ ਬਣੋ, ਤੁਹਾਨੂੰ ਸਾਡੇ ਵਲੋਗ ਦੇਖਣ ਦੀ ਕੋਈ ਜ਼ਰੂਰਤ ਨਹੀਂ ਗੀ।
ਹਾਂ।
ਮੈਨੂੰ ਨਹੀਂ ਚ- ਐਸੇ ਬੰਦੇ ਨੇ ਸਾਨੂੰ ਜ਼ਰੂਰਤ ਹੀ ਨਹੀਂ ਕਿ ਨਾ ਕਮੈਂਟ ਠੋਕਣੇ ਤੇ ਨਾ ਵਲੋਗ ਦੇਖਣਾ, ਨਾ ਸਵਾਦ ਲੈਣੇ, ਨਾ ਵੀ।
ਸਹੀ ਗੱਲ ਆ। ਹੂੰ
ਐਕਚੁਅਲੀ ਪਤਾ ਕੀ ਹੁੰਦਾ, ਕਮੈਂਟ ਉਹ ਤਾਂ ਕਰ ਦਿੰਦੇ ਨੇ ਵੀ ਨੋਟਿਸ ਹੋਵਾਂਗੇ ਅਸੀਂ, ਹਰਟ ਕਰਨਾ ਹੈ ਨਾ।
ਹੂੰ ਹੂੰ
ਦੇਖੋ ਜੀ, ਸਾਡੇ ਸਾਡਾ ਬੱਚਾ ਸਾਨੂੰ ਪਤਾ ਸਾਡੇ ਲਈ ਕੀ ਹੈ। ਕਿਸੇ ਨੂੰ ਸੋਹਣਾ ਲੱਗੇ, ਕਿਸੇ ਦਾ ਵੀ ਕੋਈ ਬੱਚਾ ਹੁੰਦਾ ਨਾ, ਉਹ ਲੋਕਾਂ ਨੂੰ ਸੋਹਣਾ ਲੱਗੇ ਨਾ ਲੱਗੇ, ਲੇਕਿਨ ਮਾਂ ਪਿਓ ਨੂੰ ਜੱਚਦਾ ਉਹਦਾ ਬੱਚਾ, ਉਹਦੇ ਲਈ ਵਧੀਆ ਹੁੰਦਾ ਹੈ ਨਾ।
ਹੂੰ। ਅੱਜ ਜਦੋਂ ਸਾਡੀ ਇਬਾਦਤ ਹੋਈ ਸੀ, ਉਦੋਂ ਵੀ ਸਟਾਰਟਿੰਗ 'ਚ ਕਿਸੇ ਨੇ ਮਤਲਬ ਉਹ ਇੰਨਾ ਗੰਦਾ ਕਮੈਂਟ ਸੀ ਕਿ ਅਸੀਂ ਉਸ ਨੂੰ ਬੋਲ ਵੀ ਨਹੀਂ ਸਕਦੇ।
ਬੜੇ ਔਰ ਮੈਂ ਨਾ ਉਹ ਦੋ ਉਹ ਦੋ ਤਿੰਨ ਕਮੈਂਟ ਇੰਨੇ ਗੰਦੇ ਆਏ ਨੇ ਨਾ, ਇੰਨੇ ਗੰਦੇ, ਮਤਲਬ ਅਸੀਂ ਬੋਲ ਵੀ ਨਹੀਂ ਸਕਦੇ ਹੋ ਜੋ ਤੁਸੀਂ ਇੱਕ ਬੱਚੇ ਬਾਰੇ ਬੋਲਦੇ।
ਹਾਂ। ਹੂੰ ਹੂੰ।
ਇੱਕ ਬੱਚਾ ਜਿਹਨੇ ਹਾਲੇ ਦੁਨੀਆ ਦਾ ਪਤਾ ਹੀ ਨਹੀਂ ਉਹਨੂੰ, ਹਨਾ, ਧਰਤੀ ਤੇ।
ਜਿਹੜਾ ਇਸ ਧਰਤੀ ਤੇ ਅਜੇ ਆਇਆ ਹੀ ਹੈ ਤੇ ਉਹਨੂੰ ਤੁਸੀਂ ਮਤਲਬ ਏਦਾਂ ਬੋਲ ਰਹੇ ਹੋ ਕਿ ਹਨਾ।
ਐਗਜ਼ੈਕਟਲੀ ਐਗਜ਼ੈਕਟਲੀ। ਤੇ ਮੈਂ ਤੇ ਮੈਂ ਇੱਕ ਗੱਲ ਇਹ ਕਹਿਣਾ ਚਾਹੁੰਦਾ ਮੇਰੇ ਵੀਰੋ ਭੈਣੋ, ਜੇ ਸਾਡੀ ਤਾਂ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਨਾ ਰੱਬ ਤੋਂ ਡਰ ਕੇ ਰਹਿੰਦੇ ਵੀ ਕੰਟੈਂਟ ਹੈ ਨਾ ਜਿਹੜਾ, ਉਹ ਐਸਾ ਬਣਾਈਏ ਕਿ ਹਰ ਇੱਕ ਪਰਿਵਾਰ ਵਿੱਚ ਬੈਠ ਕੇ ਫੈਮਿਲੀ ਵਾਲਾ ਕੰਟੈਂਟ ਹੋਵੇ। ਅਸੀਂ ਕੰਟੈਂਟ ਦੇ ਚੱਕਰ ਵਿੱਚ ਊਂ ਊਂ ਊਈਂ ਕੁਛ ਵੀ ਬਣਾਉਂਦੇ ਫਿਰੀਏ। ਉਹ ਤੁਸੀਂ ਬੜੇ ਵਲੋਗਰ ਦੇਖੇ ਨੇ ਅੱਜ ਕੱਲ੍ਹ, ਹੈ ਨਾ, ਵੀ ਇਕੱਠੇ ਹੋ ਕੇ ਵੀ ਸਿਸਟਮ ਬਣਾ ਲੈਂਦੇ ਨੇ ਆਪਣਾ ਵਧੀਆ ਜੋ ਵੀ ਇੱਕ ਕੰਟੈਂਟ ਲਈ, ਪਰ ਆਪਾਂ ਨੇ ਤਾਂ ਨਹੀਂ ਹੁੰਦਾ ਉਹ ਚੀਜ਼, ਠੀਕ ਹੈ।
ਹੂੰ ਹੂੰ
ਆਪਾਂ ਆਪਣੇ ਵਿਅਸਤ ਹਾਂ ਆਪਣੇ ਕੰਮਾਂ ਕਾਰਾਂ ਦੇ ਵਿੱਚ। ਹੁਣੀ ਮੈਂ ਆਪਣੀ ਮੀਟਿੰਗਸ ਲਗਾ ਕੇ ਬਾਹਰ ਆਇਆ, ਕੰਮ ਕਰ ਰਿਹਾ, ਬੜੇ ਕੰਮ ਕਰਨੇ ਪੈਂਦੇ ਨੇ, ਹੈ ਨਾ, ਘੁੰਮਦੇ ਹਾਂ ਫਿਰਦੇ ਹਾਂ, ਜਿੱਥੇ ਜੋ ਹੈਗਾ ਉਹ ਹੈਗਾ।
ਹੂੰ
ਪਰ ਮੈਂ ਬੇਨਤੀ ਕਰਦਾ, ਜੇ ਫਿਰ ਵੀ ਤੁਹਾਨੂੰ ਕੋਈ, ਦੇਖੋ ਫੈਮਿਲੀ ਹੋ, ਕਈ ਜਣੇ ਪਰਿਵਾਰਕ ਹੋ, ਮੈਂ ਤੁਹਾਨੂੰ ਇਹ ਦੱਸਦਾ, ਜੇ ਫਿਰ ਵੀ ਤੁਹਾਨੂੰ ਕੋਈ ਲੱਗਦੀ ਹੈ ਸਾਡੇ 'ਚ ਕਮੀ, ਤੁਸੀਂ ਜ਼ਰੂਰ ਲਿਖੋ, ਸਾਡੇ ਬਾਰੇ ਲਿਖੋ।
ਹੂੰ।
ਇਬਾਦਤ ਬਾਰੇ ਕੋਈ ਬੋਲੂਗਾ ਤਾਂ ਹਾਲੇ ਮੈਂ ਪਿਆਰ ਨਾਲ ਬੋਲ ਰਿਹਾ, ਉਸ ਤੋਂ ਬਾਅਦ ਫਿਰ ਮੇਰਾ ਪਿਆਰ ਨਾਲ ਨਹੀਂ ਬੋਲੂੰਗਾ, ਨਾਮ ਲੈ ਲੈ ਕੇ ਮੈਂ ਬੋਲੂੰਗਾ ਤੇ ਫਿਰ ਬੜਾ ਗਲਤ ਬੋਲੂੰਗਾ ਜੇ ਮੇਰੀ ਕੁੜੀਆ ਬਾਰੇ ਕਿਸੇ ਨੇ ਕੁਝ ਬੋਲਿਆ, ਮੈਂ ਸਿੱਧਾ ਕਹਿਣਾ।
ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ। ਅਸੀਂ ਤਾਂ ਵੈਸੇ ਪਹਿਲਾਂ ਬੋਲਦੇ ਨਹੀਂ ਆ, ਠੀਕ ਆ। ਹੋਰ ਵੀ ਹੋਰ ਵੀ ਬ- ਜਿਵੇਂ ਮੰਨ ਲਓ ਕਾਫੀ ਕੁਛ ਹੋ ਜਾਂਦਾ ਵਾ, ਇੱਕ ਵਲੋਗਰਸ ਨੇ ਆਪਾਂ ਜਾਂ ਆਪਾਂ ਵਲੋਗਿੰਗ ਕਰਦੇ ਆ, ਪੰਜਾਬ 'ਚ ਬਹੁਤ ਵਲੋਗਰਸ ਨੇ, ਠੀਕ ਆ, ਬੜਾ ਕੁਛ ਹੋ ਜਾਂਦਾ, ਬਟ ਅਸੀਂ ਕੁਛ ਨਹੀਂ ਬੋਲਦੇ ਹੈਗੇ ਕਿਉਂਕਿ ਸਾਨੂੰ ਇਹਨਾਂ ਚੀਜ਼ਾਂ 'ਚ ਪੈਣ ਦੀ ਲੋੜ ਨਹੀਂ ਹੈਗੀ ਬਿਲਕੁਲ ਵੀ, ਹਨਾ।
ਹੂੰ ਹੂੰ ਹੂੰ
ਅਸੀਂ ਆਪਾਂ ਆਪਣੀ ਆਪਣੀ ਚਾਲ 'ਚ ਰਹਿੰਦੇ ਹਾਂ, ਆਪਾਂ ਆਪਣੇ ਘਰ ਦੇ ਕੰਮ ਵੀ ਕਰਨੇ ਆ, ਤੁਹਾਨੂੰ ਪਤਾ ਹੀ ਆ। ਬੇ ਹੁਣ ਮਹਾਰਾਜ ਨੇ ਦੀ ਧੀ ਦੀ ਦਾਤ ਦਿੱਤੀ, ਆਪਾਂ ਉਹਨੂੰ ਉਹਦੇ ਨਾਲ ਉਹਦੀ ਕੇਅਰ ਟੇਕ ਵੀ ਕਰਨੀ ਹੁੰਦੀ ਆ। ਸ਼ਿੱਪੀ ਨੇ ਆਪਣਾ ਕੰਮ ਵੀ ਕਰਨਾ, ਮਿਊਜ਼ਿਕ ਦਾ ਕੰਮ ਵੀ ਕਰਨਾ, ਸਟੂਡੈਂਟਸ ਆਉਂਦੇ ਨੇ ਉਹਨਾਂ ਨੂੰ ਪੜ੍ਹਾਉਂਦੇ ਨੇ, ਇਮੀਗ੍ਰੇਸ਼ਨ ਦਾ ਕੰਮ ਵੀ ਕਰਦੇ ਆ, ਔਰ ਨਾਲ ਨਾਲ ਅਸੀਂ ਸਾਈਡ ਤੋਂ ਵਲੋਗਿੰਗ ਕਰਦੇ ਆ, ਹਨਾ। ਕੋਈ ਇਹ ਤਾਂ ਨਹੀਂ ਹੈਗੀ ਕਿ ਇਕੱਲਾ ਅਸੀਂ ਸਿਰਫ YouTube ਤੇ ਲੱਗੇ ਹੋਏ ਆ, ਹਨਾ। ਹਾਂ, ਅਸੀਂ ਜਿਵੇਂ ਨੋਰਮਲ ਜ਼ਿੰਦਗੀ ਸਾਰੇ ਜੀ ਰਹੇ, ਉੱਦਾਂ ਹੀ ਜੀ ਰਹੇ ਆ, ਬਸ ਇਹ ਵੱਖਰੀ ਗੱਲ ਕਿ ਇੱਕ ਨਾਲ ਸਾਡਾ ਵਲੋਗਿੰਗ ਵਾਲਾ ਪਾਰਟ ਆ, ਹਨਾ।
ਹੂੰ
ਤੇ ਕਿਸੇ ਨੇ ਮਤਲਬ ਇਹ ਵੀ ਕਮੈਂਟ ਕੀਤਾ ਸੀ ਕਿ ਅਜੇ ਐਡੀ ਛੋਟੀ ਜਿਹੀ ਬੱਚੀ ਨੂੰ ਲੈ ਕੇ ਤੁਸੀਂ ਕਿੱਥੇ ਤੁਰੇ ਫਿਰਦੇ ਹੋ, ਅਹ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ।
ਹੂੰ
ਤੇ ਕਿਸ ਇਹ ਹੋ ਗਿਆ ਨੈਗੇਟਿਵ। ਹੁਣ ਇਹਦਾ ਹੀ ਮੈਂ ਤੁਹਾਨੂੰ ਪੋਜ਼ੀਟਿਵ, ਕਿਸੇ ਨੇ ਕਮੈਂਟ ਕੀਤਾ ਸੀ ਬੜੇ ਪਿਆਰ ਨਾਲ ਕਿ ਤੁਸੀਂ ਬੜੇ ਕਰਮਾਂ ਵਾਲੇ ਤੇ ਬੜੇ ਭਾਗਾਂ ਵਾਲੇ ਹੋ ਕਿ ਤੁਸੀਂ ਐਡੇ ਛੋਟੇ ਬੱਚੇ ਨਾਲ ਮਤਲਬ ਯਾਤਰਾ ਕਰ ਰਹੇ ਹੋ ਔਰ ਬੱਚੀ ਨੂੰ ਵੀ ਕਰਵਾ ਰਹੇ ਹੋ, ਬੜੇ ਭਾਗਾਂ ਵਾਲੇ ਹੋ ਤੁਸੀਂ, ਹਨਾ।
ਇੱਕ ਦੋ ਪਹਿਲੂ ਹੋ ਗਏ ਨਾ ਇੱਕੋ ਚੀਜ਼ ਦੇ।
ਦੋ ਪਹਿਲੂ, ਮਤਲਬ ਤੁਸੀਂ ਸਾਨੂੰ ਪਤਾ ਨਾ ਅਸੀਂ ਆਪਣੇ ਬੱਚੇ ਨੂੰ ਚਾਹੇ ਉਹ ਕਿੰਨੇ ਮਹੀਨੇ ਦਾ, ਅਸੀਂ ਉਹਨੂੰ ਟਰੈਵਲ ਉਹਦੇ ਨਾਲ ਕਰ ਸਕਦੇ ਹਾਂ, ਨਹੀਂ ਕਰ ਸਕਦੇ, ਸਾਨੂੰ ਕਿਸ ਕਿਸ ਚੀਜ਼ਾਂ ਦੀ ਮੁਸੀਬਤ ਆ ਸਕਦੀ ਹੈ, ਅਸੀਂ ਉਹ ਸਾਰਾ ਬੰਦੋਬਸਤ ਕਰਕੇ ਫੇਰ ਹੀ ਅਸੀਂ ਗਏ ਹਾਂ। ਤੇ ਤੁਹਾਡੇ ਸਾਹਮਣੇ ਮਹਾਰਾਜ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਲੈ ਕੇ ਜਾਣ ਵਾਲੇ, ਅਸੀਂ ਕੌਣ ਹੁੰਦੇ ਆ?
ਹੂੰ
ਉਹਨਾਂ ਨੇ ਦਾਤ ਦਿੱਤੀ, ਉਹ ਸਾਨੂੰ ਆਪ ਲੈ ਕੇ ਗਏ। ਅਸੀਂ ਥੋੜ੍ਹੀ ਹੁੰਦੇ ਆ ਕਿ ਅਸੀਂ ਆਪਾਂ ਵੀ ਚੱਲ ਗਏ ਤੇ ਚੱਲ ਕੁਛ ਵੀ।
ਹੂੰ
ਗੁਰੂ ਮਹਾਰਾਜ ਆਪ ਚਾਹੁੰਦਾ ਤੇ ਅਸੀਂ ਚਾਹੁੰਦੇ ਹਾਂ। ਬਾਕੀ ਹਾਂ, ਅਸੀਂ ਬੱਚੇ ਦਾ ਪੂਰਾ ਖਿਆਲ ਰੱਖਦੇ ਹਾਂ, ਸਾਡੇ ਤੋਂ ਪਹਿਲਾਂ ਸਾਡਾ ਬੱਚਾ ਵਾ।
ਹੂੰ ਨਾ ਤੁਸੀਂ ਵੀ ਪਿਆਰ ਕਰਦੇ ਹੋ ਸਾਡੇ ਬੱਚੇ ਨੂੰ।
ਹਾਂ, ਤੁਸ ਬਾਕੀ ਹਾਂ, ਇਹ ਮੈਂ ਉਹੀ ਤੇ ਪਹਿਲਾਂ ਸਟਾਰਟਿੰਗ 'ਚ ਇਹੋ ਹੀ ਕਿਹਾ ਨਾ ਕਿ ਨੜਿੰਨਵੇਂ ਪਰਸੈਂਟ ਜਿਹੜੇ ਪੋਜ਼ੀਟਿਵ, ਤੁਸੀਂ ਇੰਨੀਆਂ ਦੁਆਵਾਂ ਦਿੰਦੇ ਹੋ ਇਬਾਦਤ ਨੂੰ। ਮੈਂ ਤਾਂ ਹੈਰਾਨ ਸੀ ਹਜ਼ੂਰ ਸਾਹਿਬ ਜਾ ਕੇ ਕਿ ਜਦੋਂ ਸਾਨੂੰ ਇੰਨੇ ਲੋਕ ਮਿਲਦੇ ਸੀ, ਸਾਡੇ ਇੰਨੇ ਚਾਹਣ ਵਾਲੇ, ਸਾਨੂੰ ਇੰਨੇ ਸਬਸਕ੍ਰਾਈਬਰ ਮਿਲਦੇ ਸੀ ਔਰ ਸਾਰੇ ਦੌੜ ਦੌੜ ਕੇ ਆਉਂਦੇ ਸੀ ਕਿ ਇਬਾਦਤ ਇਬਾਦਤ ਨਾਲ ਫੋਟੋ ਕਰਾਉਣੀ। ਔਰ ਛੋਟੇ ਛੋਟੇ ਬੱਚੇ ਇਬਾਦਤ ਨੂੰ ਜਾਣਦੇ ਆ ਵੀ ਅਸੀਂ ਇਬਾਦਤ ਨਾਲ ਫੋਟੋ ਕਰਾਉਣੀ, ਇਬਾਦਤ ਨੂੰ ਚੁੱਕ ਲਈਏ, ਤੇ ਸਾਰੇ ਜਾਣੇ ਚੁੱਕ ਲੈਂਦੇ ਸੀ, ਇਬਾਦਤ ਨੂੰ ਪਿਆਰ ਕਰਦੇ ਸੀ।
ਹੂੰ
ਅਸੀਂ ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ, ਸਾਨੂੰ ਇਹ ਬੜੀ ਖੁਸ਼ੀ ਹੁੰਦੀ ਆ ਕਿ ਹਾਂ ਯਾਰ ਕਿੰਨਾ ਚਾਹਣ ਵਾਲੇ ਨੇ ਸਾਨੂੰ। ਹਾਂ, ਇਹ ਨਹੀਂ ਵੀ ਸਾਨੂੰ ਸਾਡੇ ਨਾਂ ਤੋਂ ਪਹਿਚਾਨਣ, ਜਦੋਂ ਇਬਾਦਤ ਨੂੰ ਬੋਲਦੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਇਬਾਦਤ ਨੂੰ ਚਾਹਣ ਵਾਲੇ ਜਿਹੜੇ ਇੰਨੇ ਜ਼ਿਆਦਾ ਨੇ।
ਹੂੰ
ਜਦੋਂ ਹਜ਼ੂਰ ਸਾਹਿਬ ਮਿਲੇ ਜਾ ਕੇ, ਹਨਾ, ਬੜੀ ਪਿਆਰੀ, ਬਹੁਤ ਕਰਮਾਂ ਵਾਲੀ।
ਸਹੀ ਹੈ, ਹੈ ਨਾ ਬਾਬੂ? ਹੁਣ ਤੁਸੀਂ ਆਹ ਦੇਖੋ ਯਾਰ, ਇਹ ਨਿੱਕਾ ਜਿਹਾ ਗੁਗਲੂ ਜਿਹਾ ਹੈਗਾ, ਇਹ ਇਹਦਾ ਕਿਸੇ ਨਾਲ ਕੀ ਹੈ?
ਇਹਨੂੰ ਕੋਈ ਦੁਨੀਆਦਾਰੀ ਦਾ ਨਹੀਂ ਪਤਾ, ਇਹ ਜਿਵੇਂ ਸਮਝ ਲਓ ਕਿ ਜੇ ਰੱਬ ਦਾ ਬੰਦਾ, ਰੱਬੀ ਰੂਹ ਆ।
ਹਾਂ, ਮਤਲਬ ਮੈਂ ਇਹ ਕਹਿ- ਮੈਂ ਇਹ ਕਹਿ ਸਕਦਾ ਮੈਂ ਇਹ ਕਹਿ ਸਕਦਾ ਕਿਰਨ ਕਿ ਮਾਨਸਿਕ ਰੋਗੀ ਨੇ ਉਹ ਬੰਦੇ, ਜਿਹੜੇ ਬੰਦੇ ਕਿ ਨਿੱਕੇ ਜਿਹੇ ਬੱਚੇ, ਮੈਂ ਕਿ ਨਹੀਂ ਕਹਿੰਦਾ ਵੀ ਮੇਰੇ ਬੱਚੇ ਨੂੰ, ਇੱਕ ਵੈਸੇ ਮੈਂ ਕਹਿਣਾ ਚਾਹੁੰਦਾ, ਇੱਕ ਵਲੋਗਰ ਹੈਗਾ ਅਰਮਾਨ ਮਲਿਕ, ਮੈਂ ਉਹਦੀ ਗੱਲ ਕਰ ਕਰ ਦੇਣਾ ਇੱਕ ਰੈਫਰੈਂਸ ਦੇ ਤੌਰ ਤੇ।
ਹੂੰ ਹੂੰ ਕਿਸੇ ਨੂੰ ਵੀ। ਹੂੰ
ਉਹਦੇ ਵੀ ਬੱਚੇ ਹੋਏ ਸੀ ਨਾ, ਲੋਕਾਂ ਨੇ ਉਹਦੇ ਬੱਚਿਆਂ ਬਾਰੇ ਵੀ ਬਹੁਤ ਗਲਤ ਬੋਲਿਆ ਸੀ। ਯਾਰ ਬੱਚਾ ਕਿਸੇ ਦਾ ਵੀ ਹੋਵੇ, ਮੈਂ ਕਿਸੇ ਸਪੋਰਟ ਨਹੀਂ ਕਰਦਾ ਕਿਸੇ ਦੀ, ਮੈਂ ਬੱਚੇ ਦੀ ਗੱਲ ਕਰਦਾ। ਬੱਚਾ ਕਿਸੇ ਦਾ ਵੀ ਹੋਵੇ, ਕੋਈ ਵਲੋਗਰ ਹੈ ਜਾਂ ਕੋਈ ਨੋਰਮਲ ਇਨਸਾਨ ਹੈ, ਯਾਰ ਬੱਚੇ ਬਾਰੇ ਕਦੇ ਨਹੀਂ ਕਿਸੇ ਤੇ ਬੋਲਣਾ ਚਾਹੀਦਾ। ਉਹ ਰੱਬ ਦੇਖਦਾ, ਕਿਉਂਕਿ ਬੱਚਾ ਤਾਂ ਰੱਬ ਹੈ, ਰੱਬ ਦਾ ਰੂਪ ਹੈ, ਤੇ ਤੁਸੀਂ ਰੱਬ ਦੇ ਰੂਪ ਨੂੰ ਬੋਲਦੇ ਹੋ। ਚਲ ਮੈਂ ਭਲਾ ਕਰੋ, ਭਲਾ ਕਰਨ ਪਰਮਾਤਮਾ ਤੁਹਾਡਾ, ਜਿਹੜੇ ਇੰਨਾ ਪਿਆਰ ਕਰਦੇ ਹੋ, ਤਾਂ ਉਹਨਾਂ ਦਾ ਵੀ ਭਲਾ ਹੋਵੇ ਜਿਹੜੇ ਮਾੜਾ ਬੋਲਦੇ ਨੇ। ਪਰ ਮੈਂ ਕਹੀ ਨਾ, ਆਪਣੇ ਤੇ ਕੋਈ ਬੋਲਦੇ ਨਾ ਜਰਿਆ ਜਾਂਦਾ, ਆਪਣੇ ਨਿੱਕੇ ਜਿਹੇ ਬੱਚੇ ਨੂੰ ਕੋਈ ਬੋਲੇ ਨਾ ਬਰਦਾਸ਼ਤ ਨਹੀਂ ਹੁੰਦਾ ਉਹ।
ਹੂੰ
ਫਿਰ ਬਈ ਧਿਆਨ ਰੱਖਿਓ, ਜੇ ਕੋਈ ਤੂੰ ਸੁਣ ਵੀ ਰਿਹਾ ਨਾ ਬੈਠਾ ਤੇ ਧਿਆਨ ਰੱਖੀ, ਮੈਂ ਨਾਮ ਲੈ ਲੈ ਕੇ ਫਿਰ ਬੋਲੂ ਸਿਸਟਮ।
ਹੂੰ
ਚਲੋ ਐਨੀਵੇ ਛੱਡ ਯਾਰ, ਕੀ ਬੋਲਾਂ। ਚਲੋ ਸਾਨੂੰ ਹੁਣ ਇਜਾਜ਼ਤ ਦਿਓ, ਅਸੀਂ ਰੋਟੀ ਖਾ ਲਈਏ। ਮੈਂ ਹੁਣੀ ਬਾਹਰ ਆਇਆ, ਬਾਅਦ ਦੇਖ ਰਹੀ ਆਪਣੇ ਪਾਪਾ ਨੂੰ ਕੀ ਮੈਂ ਆਪਣੇ ਪਾਪਾ ਕੋਲ ਜਾਣਾ ਹੈ? ਮੈਂ ਆਪਣੇ
ਇਹ ਇਹ ਇੱਕ ਜੁੰਡੀ ਬਸ ਬਚੀ ਆ, ਪਿਛਲੀ ਜੁੰਡੀ ਫਿਰ ਉਤਰ ਗਈ ਆ, ਆਪਣੇ ਆਪ ਹੀ ਉਤਰ ਜਾਂਦੀ ਆ।
ਪੱਟਦੀਆਂ ਨੇ ਜੁੰਡੀ,
ਆਵੇ
ਬੜੇ ਛੋਟੇ ਛੋਟੇ ਸਵਾਲ ਨੇ ਇਹਦੇ
ਸਿਲਕੀ ਤਿਲਕ ਜਾਂਦੀ ਨਾ।
ਜੁੰਡੀ।
ਆਵਾਜ਼ ਉੱਤੇ ਵਾਲੀ ਬਚੀ ਅੱਜ ਜੁੰਡੀ।
ਇਹ ਮਾਊਂਟ ਐਵਰੈਸਟ।
ਮਾਊਂਟ ਐਵਰੈਸਟ ਇਹ ਮੇਰੇ ਜੂਜੇ ਦਾ।
ਹਾਂ ਹਾਂ ਹਾਂ, ਫੜ ਲੈ, ਫੜ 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 ਲੈ, ਪਾਪਾ ਨੂੰ ਫੜ ਲੈ, ਫੜ ਲੈ।
ਵੇਖ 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 ਵੇਖ।
ਹਾਂ ਮੋਟਿਆ, ਮੈਂ ਮੋਟਾ, ਮੈਂ ਮੋਟਾ।
ਮੈਂ ਮੋਟਾ, ਮੈਂ ਮੋਟਾ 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 ਕੋਈ ਨਹੀਂਗਾ ਮੈਂ, ਜਾਂ ਵੈਸੇ ਹੀ ਲੱਗਦਾ ਮੈਂ।
ਆਹੋ, ਪਤਲੂ ਜਿਹਾ ਮੈਂ।
ਚੱਲ ਤੁਰ ਜਾ ਆਪਣੀ ਗੱਡੀ ਲੈ ਕੇ ਤੁਰ ਜਾ।
ਇਹ ਵੀ ਇਹ ਵੀ ਬੈਕ ਗੇਅਰ ਪਾਉਂਦੀ ਹੁਣ।
ਬੈਕ ਕਰ ਰਹੀ ਹੈ।
ਬਾਏ ਬਾਦਲ, ਬਾਏ ਕਰੋ, ਬਾਏ ਕਰ ਦੋ।
ਚਲੋ ਬਾਏ ਕਰ ਦੋ, ਮਿਲਦੇ ਆ ਤਾਂ,
ਜੇ ਸਾਡੇ ਕੋਲ ਕੋਈ ਵੱਧ ਘੱਟ ਹੋਇਆ ਹੋਇਆ ਹੋਵੇ ਤਾਂ ਤੁਸੀਂ ਸਾਨੂੰ ਮਾਫ ਕਰਿਓ। ਤੇ ਬਾਕੀ ਤੁਸੀਂ ਸਾਰੇ ਸਾਨੂੰ ਬਹੁਤ ਪਿਆਰ ਕਰਦੇ ਹੋ, ਸਾਨੂੰ ਦੁਆਵਾਂ ਦਿੰਦੇ ਹੋ, ਸਪੋਰਟ ਕਰਦੇ ਹੋ, ਜਿੱਥੇ ਮਿਲਦੇ ਹੋ ਪਿਆਰ ਨਾਲ ਮਿਲਦੇ ਹੋ, ਹਨਾ। ਤੇ ਚਲੋ ਮਿਲਦੇ ਆ ਤੁਹਾਨੂੰ ਕੱਲ ਆਪਾਂ ਨਵੇਂ VLOGS 'ਚ। ਅੱਜ ਸਾਨੂੰ ਦਿਓ ਇਜਾਜ਼ਤ, ਬਾਏ ਬਾਏ।
ਬਾਏ ਬਾਏ।